ਹਾਂਜੀ, ਸਵਾਗਤ ਹੈ ਜੀ ਇੱਕ ਵਾਰ ਫੇਰ ਸਾਰੇ ਵੀਰਾਂ ਦਾ ਸਾਡੇ YouTube channel Jagjit motor garage Amritsar, chache DE workshop ਤੇ। ਫਾਰਮਟਰੈਕ 60 ਡੀਲਕਸ ਮਾਡਲ ਅੱਜ ਪੇਂਟ ਹੋ ਗਿਆ ਸਾਰਾ। ਦੇਖੋ, ਆਹ ਕੁਆਲਿਟੀ ਆਈ ਹੈ ਪੇਂਟ ਦੀ। ਟੋਟਲ ਸਾਰੇ ਟਰੈਕਟਰ ਨੂੰ ਪੇਂਟ ਹੋ ਚੁੱਕਾ ਹੈ। 2K quality ਦੇ ਵਿੱਚ ਪੇਂਟ ਹੋਇਆ ਇਸ ਟਰੈਕਟਰ ਨੂੰ। ਨਵੇਂ ਮਾਡਲ ਵਾਲੀ ਸ਼ੇਡ ਜੋ ਅੱਜ ਕੱਲ੍ਹ ਨਿਊ ਮਾਡਲ ਦੇ ਵਿੱਚ ਟਰੈਕਟਰ ਤੇ ਆ ਰਹੀ ਹੈ। ਇਸ ਤਰ੍ਹਾਂ ਖੋਲ੍ਹ ਕੇ ਸਾਰੇ ਟਰੈਕਟਰ ਨੂੰ ਤੇ ਫਿਰ ਪੇਂਟ ਕੀਤਾ ਜਾਂਦਾ। ਇਸ ਤੋਂ ਪਿਛਲੀਆਂ ਵੀਡੀਓ ਦੇ ਵਿੱਚ ਆਪਾਂ ਇਸ ਟਰੈਕਟਰ ਦੀ ਆਈ ਦੀ ਕੰਡੀਸ਼ਨ ਤੇ ਪੇਂਟ ਦੀ ਤਿਆਰੀ ਦੇਖੀ ਹੈ। ਅੱਜ ਪੇਂਟ ਦਾ ਕੰਮ ਹੋ ਗਿਆ ਜੀ ਮੁਕੰਮਲ ਸਾਰਾ। ਟੋਟਲ ਸਾਰੇ ਪੀਸ ਹੋ ਗਏ ਨੇ ਪੇਂਟ। ਪੇਂਟ ਹੋਣ ਤੋਂ ਬਾਅਦ ਫਿਟਿੰਗ ਤੇ ਦੇਖੋ ਪੇਂਟ ਦੀ ਕੁਆਲਿਟੀ। ਬਾਕੀ ਦਾ ਕੰਮ ਦਿਖਾਵਾਂਗੇ ਕੱਲ੍ਹ ਦੀ ਵੀਡੀਓ ਦੇ ਵਿੱਚ। ਓਰੀਜਨਲ ਲਾਏ ਨੇ ਸਟਿੱਕਰ 6055 ਵਾਲੇ ਇਸ ਟਰੈਕਟਰ ਨੂੰ।